ਭਾਰਤ ਅਤੇ ਪਾਕਿਸਤਾਨ ਵਿਚਕਾਰ ਚੱਲ ਰਹੀ ਕਾਰਵਾਈ ਦੌਰਾਨ ਪਠਾਨਕੋਟ ਤੋਂ ਕਈ ਖਬਰਾਂ ਨਿਕਲ ਕੇ ਆ ਰਹੀਆਂ ਹਨ, ਜਿਨ੍ਹਾਂ ਕਾਰਨ ਲੋਕਾਂ 'ਚ ਡਰ ਦਾ ਮਾਹੌਲ ਹੈ। ਅਜਿਹੀ ਹੀ ਇੱਕ ਖਬਰ ਇਹ ਆ ਰਹੀ ਹੈ ਕਿ ਪਠਾਨਕੋਟ ਦੇ ਪਿੰਡ ਛਤਵਾਲ 'ਚ ਰਾਤ ਨੂੰ ਅੱਤਵਾਦੀ ਦੇਖੇ ਗਏ ਹਨ, ਜਿਸ ਬਾਰੇ ਜਦੋਂ ਪਿੰਡ ਵਾਸੀਆਂ ਨਾਲ ਜਾ ਕੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਇਹਨਾਂ ਸਾਰੀਆਂ ਖਬਰਾਂ ਨੂੰ ਝੂਠੀਆਂ ਕਰਾਰ ਦਿੱਤਾ। ਨਾਲ ਹੀ ਉਹਨਾਂ ਦੱਸਿਆ ਕਿ ਪਿੰਡ ਵਿੱਚ ਆਉਣ ਵਾਲੇ ਹਰ ਬਾਹਰੀ ਬੰਦੇ ਤੋਂ ਉਹਨਾਂ ਦੇ ਪਹਿਚਾਣ ਪੱਤਰ ਮੰਗੇ ਜਾ ਰਹੇ ਹਨ ਤਾਂ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ।
ਸਰ, ਕਿਸ ਤਰ੍ਹਾਂ ਦਾ ਮਾਹੌਲ ਹੈ ਪਿੰਡ ਵਿੱਚ? ਤੇ ਸੁਣਨ ਨੂੰ ਮਿਲਿਆ ਕਿ ਰਾਤ ਵੇਲੇ ਇੱਥੇ ਕੋਈ ਉਗਰਵਾਦੀ ਆਏ ਤੇ ਗੋਲੀਆਂ ਵੀ ਚੱਲੀਆਂ।
ਉਗਰਵਾਦੀਆਂ ਦਾ ਤੇ ਨਹੀਂ ਪਤਾ ਸਾਨੂੰ, ਪਰ ਗੋਲੀਆਂ ਜ਼ਰੂਰ ਚੱਲੀਆਂ ਨੇ, ਆਰਮੀ ਦੀ ਸਾਈਡ 'ਚ ਚੱਲੀਆਂ ਨੇ। ਬਾਕੀ ਪਿੰਡ 'ਚ ਮਾਹੌਲ ਸੁਖਾਵਾਂ ਹੀ ਆ, ਲੋਕੀ ਅਵੇਅਰ ਆ, ਅਣਪਛਾਤੇ ਬੰਦਿਆਂ ਨੂੰ ਪਹਿਚਾਣ ਰਹੇ ਨੇ, ਅ, ਪੁੱਛ ਰਹੇ ਨੇ, ਜਿੱਦਾਂ ਤੁਹਾਨੂੰ ਵੀ ਆਇਡੈਂਟੀ ਕਾਰਡ ਪੁੱਛਿਆ ਗਿਆ ਆ ਤੇ ਐਰੇ ਗੈਰੇ ਬੰਦੇ ਨੂੰ ਕਿਸੇ ਨੂੰ ਨਹੀਂ ਆਉਣ ਦਿੱਤਾ ਜਾ ਰਿਹਾ। ਤੇ ਆਪ- ਆਪਣੇ ਦੇਸ਼ ਲਈ ਆਪਾਂ ਪੂਰੇ ਤਿਆਰ ਆ, ਕੋਈ ਐਸੀ ਗੱਲ ਨਹੀਂ, ਨਾ ਡਰਨ ਵਾਲੀ ਕੋਈ ਗੱਲ ਹੈ।
ਕੋਈ ਅੱਠ ਵੱਜ ਕੇ ਪੱਚੀ ਮਿੰਟ ਤੇ ਲੋਕੀ ਆਪਣੇ ਖਾਣਾ ਖੁਣਾ ਖਾ ਰਹੇ ਸੀ ਤੇ ਕੋਈ ਬੰਬ ਧਮਾਕਿਆਂ ਦੀ ਆਵਾਜ਼ ਸੁਣੀ ਗਈ। ਇਹ ਨਹੀਂ ਪਤਾ ਕਿ ਉਹ ਫਾਇਰਿੰਗ ਉੱਧਰੋਂ ਹੋਈ ਹੈ ਜਾਂ ਸਾਡੀ ਫੌਜ ਵੱਲੋਂ ਕੀਤੀ ਗਈ ਹੈ। ਤੇ ਸਾਇਰਨ ਦੀ ਆਵਾਜ਼ ਸੁਣਦੇ ਹੀ ਲੋਕਾਂ ਨੇ ਸਾਰੀਆਂ ਹੀ ਆਪਣੀਆਂ ਲਾਈਟਾਂ ਲੂਟਾਂ ਬੰਦ ਕਰਕੇ ਆਪਣੇ ਘਰਾਂ ਦੇ ਅੰਦਰ ਚਲੇ ਗਏ। ਔਰ ਇਸ ਤਰ੍ਹਾਂ ਦੀ ਕੋਈ ਐਸੀ ਘਟਨਾ ਨਹੀਂ ਕਿ ਕੋਈ ਉਗਰਵਾਦੀ ਆਇਆ ਜਾਂ ਕੋਈ ਐਸੀ, ਤੇ ਕੋਈ ਅਸੀਂ ਦੇਖਿਆ ਨਹੀਂ। ਰਾਤ ਨੂੰ ਕੋਈ ਡੇਢ ਦੋ ਵਜੇ ਤੱਕ ਅਸੀਂ ਪਿੰਡ ਦੇ ਲੋਕਾਂ ਨੇ ਠੀਕਰੀ ਪਹਿਰਾ ਵੀ ਦਿੱਤਾ ਤਾਂ ਕਿ ਅਣਪਛਾਤੇ ਲੋਕ ਅੰਦਰ ਨੇ, ਜੋ ਸਾਡਾ ਫਰਜ਼ ਬਣਦਾ ਸੀ ਅਸੀਂ ਉਹ ਨਿਭਾਇਆ।
ਮੂਨ ਕੈਂਟ ਸਾਇਰਨ ਵੱਜਣਾ ਸ਼ੁਰੂ ਹੋਇਆ, ਉਹਦੇ ਨਾਲ ਹੀ ਦੋ ਧਮਾਕੇ ਹੋਏ ਨੇ। ਸੋ ਆਲ ਆਫ ਸਡਨ ਸਾਰਿਆਂ ਨੇ ਲਾਈਟਾਂ ਬੰਦ ਕੀਤੀਆਂ, ਬਲੈਕਆਊਟ ਵੀ ਹੋ ਗਿਆ। ਉਹਦੇ ਬਾਅਦ ਇੱਕਾ ਦੁੱਕਾ ਜਿਹੜੇ ਨੇ ਧਮਾਕਿਆਂ ਦੀ ਆਵਾਜ਼ ਆਉਂਦੀ ਰਹੀ ਹੈ। ਕੁਝ ਸਾਡੇ ਆਰਮੀ ਵੱਲੋਂ ਵੀ ਕੀਤੇ ਗਏ ਨੇ। ਐਗਜ਼ੈਕਟਲੀ ਨਹੀਂ ਆਪਾਂ ਕੁਝ ਵੀ ਦੱਸ ਸਕਦੇ ਵੀ ਕਿੱਥੇ ਕੀ ਹੋਇਆ ਸੀਗਾ, ਕੀ ਕਾਰਨ ਸੀਗਾ। ਮੇਬੀ ਡਰੋਨ ਜਿਹੜੇ ਆ ਉਹ ਮਿਡ ਏਅਰ ਮਾਰੇ ਗਏ ਨੇ। ਫਿਰ ਸਵੇਰੇ ਪੰਜ ਵਜੇ ਦੇ ਕਰੀਬ ਵੀ ਸਾਡੇ ਲਾਗੇ ਪੋਸਟਾਂ ਨੇ, ਉੱਥੋਂ ਫਾਇਰਿੰਗ ਕੀਤੀ ਗਈ ਹੈ ਕਾਫੀ ਜ਼ਿਆਦਾ ਸਵੇਰੇ।
ਸਰ, ਜਿਸ ਤਰ੍ਹਾਂ ਦੱਸਿਆ ਜਾ ਰਿਹਾ ਸੀਗਾ ਕਿ ਆਤੰਕਵਾਦੀ ਆਏ ਆ ਉਹ ਰਾਤ ਨੂੰ ਬੜੀ ਫਾਇਰਿੰਗ,
ਨਹੀਂ, ਇਸ ਤਰ੍ਹਾਂ ਦਾ ਐਗਜ਼ੈਕਟਲੀ ਤਾਂ ਮੈਨੂੰ ਤਾਂ ਅਫਵਾਹ ਲੱਗਦੀ ਹੈ, ਠੀਕ ਹੈ ਨਾ। ਆਤੰਕਵਾਦੀ ਗਰਾਊਂਡ ਲੈਵਲ ਤੇ ਤਾਂ ਸਾਨੂੰ ਪਤਾ ਲੱਗ ਜਾਣਾ ਕਿਤੇ ਵੀ ਕੋਈ ਇਨਕਾਊਂਟਰ ਵਗੈਰਾ ਕਿਤੇ ਚੱਲਦਾ, ਤਾਂ ਇਸ ਤਰ੍ਹਾਂ ਦਾ ਕੋਈ ਨਹੀਂ ਚੱਲਿਆ ਗਿਆ।
ਔਰ ਪਿੰਡ ਵਾਲੇ ਪੂਰੇ ਅਵੇਅਰ ਨੇ।
ਪਿੰਡ ਵਾਲੇ ਪੂਰੇ ਅਵੇਅਰ ਨੇ। ਇਸ ਤਰ੍ਹਾਂ ਦੀ ਕੋਈ ਇੱਥੇ ਨਾ ਹੀ ਤਾਂ ਕੋਈ ਬਾਹਰੋਂ ਕੋਈ ਐਕਟੀਵਿਟੀ ਦੇਖੀ ਗਈ ਹੈ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।